ਸੋਨੇ ਦੀ ਗੁੱਤੜੀ ਨੂੰ ਵਲ ਦਊਗਾ। ਜੋ ਮੈਂ ਚਾਹੁੰਦੀ ਹਾਂ ਨਾ, ਉਹ ਹੋ ਗਿਆ ਹੁਣ।
ਹਾਂਜੀ।
ਪਾਣੀ ਤੂੰ ਰਹਿਣ ਦੇ ਬਸ, ਜਿੰਨਾ ਕੁ ਤੂੰ ਮੇਰੀ ਮਾਂ ਨੂੰ ਪਾਣੀ ਪਿਆਲਦੀ ਨਾ, ਓਨਾ ਕੁ ਤੂੰ ਮੈਨੂੰ ਪਿਆ ਲੈਣਾ ਵਾ। ਤੂੰ ਛੱਤੀ ਛੱਤੀ ਉਹਨਾਂ ਨੂੰ ਗੱਲਾਂ ਸੁਣਾਈਆਂ ਨੇ ਯਾਰ।
ਲਾ ਮੈਂ ਤਾਂ ਕੁਝ ਬੋਲਿਆ ਹੀ ਨਹੀਂ ਮੰਮੀ ਉਹਨਾਂ ਨੂੰ।
ਆਹ ਤੂੰ ਤਾਂ ਬੋਲਿਆ ਨੀ, ਤੂੰ ਉਹਨਾਂ ਦਾ ਦਿਮਾਗ ਖਰਾਬ ਹੋਇਆ ਨਾ ਵੀ ਮੈਨੂੰ ਆਉਂਦਿਆਂ ਸਾਰੀ ਉਹ ਪਹਿਲਾਂ ਇਹ ਗੱਲਾਂ ਦੱਸਣ ਡਿਆ ਪਏ ਆ। ਤੂੰ ਕਮ ਸੇ ਕਮ ਯਾਰ ਆਪਣੇ ਭਰਾ ਦੀ ਸ਼ਰਮ ਕਰ ਲੈਂਦੀ ਵੀ ਉਹਦੇ ਸਾਹਮਣੇ ਉਹ ਜਿਹੀਆਂ ਗੱਲਾਂ ਕਰਦੀ ਚੰਗੀ ਲੱਗਣ ਡਈ ਆ ਤੂੰ?
ਲਾ ਮੈਂ ਤੁਹਾਡੇ ਅੱਗੇ ਬੋਲਣਾ ਨਹੀਂ ਚਾਹੁੰਦੀ, ਪਰ ਤੁਸੀਂ ਕਿੱਦਾਂ ਮੈਨੂੰ ਬੋਲਣ ਡੇ ਹੋ? ਤੁਸੀਂ ਆਏ ਹੋ ਤਾਂ ਓਦਾਂ ਪਾਣੀ ਪੁੱਛੋ, ਪਰ ਮੰਮੀ ਨੇ ਫੇਰ ਤੁਸੀਂ ਕਹਿਣਾ ਵਾ ਕਿ ਮੰਮੀ ਨੇ ਭਖਾਤਾ, ਭਖਾ ਹੀ ਦਿੱਤਾ ਤੁਹਾਨੂੰ ਆਉਂਦਿਆਂ।
ਯਾਰ ਤੂੰ ਨਾ ਆਪਣੀ ਜ਼ਬਾਨ ਨੂੰ ਜਿਹੜੀ ਆ ਮੂੰਹ 'ਤੇ ਰੱਖ, ਜ਼ਿਆਦਾ ਨੂੰ ਚਲਾਇਆ ਨਾ ਕਰ ਹੈਗਾ। ਤੂੰ ਹਰ ਗੱਲ ਜਿਹੜੀ ਉਲਟ ਲੈ ਕੇ ਜਾਂਦੀ ਹੈ, ਕਦੀ ਤੂੰ ਆਪਣੀ ਗਲਤੀ ਮੰਨੀ ਹੈ?
ਲਾ
ਮੈਂ ਹਮੇਸ਼ਾ ਤੇਰੇ ਪੱਖ 'ਚ ਖਲੋਣਾ ਵਾਂ। ਅੱਜ ਤੱਕ ਮੈਂ ਉਹਨਾਂ ਨੂੰ ਗਲਤ ਕਹਿੰਦਾ ਵੀ ਉਹ ਗਲਤ ਤੇ ਜਿੱਥੇ ਹੁੰਦੇ ਆ, ਪਰ ਅੱਜ ਜਿਹੜੀਆਂ ਉਹਨਾਂ ਗੱਲਾਂ ਦੱਸੀਆਂ ਉਹ ਤੋਂ ਸਾਬਤ ਹੋਣ ਡਿਆ ਵੀ ਤੂੰ ਵੀ ਘੱਟ ਨਹੀਂ ਹੈ।
ਮੈਂ ਯਾਰ ਮੰਮੀ ਹੋਣਾਂ ਨੂੰ ਕੱਖ ਵੀ ਨਹੀਂ ਕਿਹਾ। ਮੇਰਾ ਵੀਰ ਆਇਆ, ਮੈਂ ਸਿਰਫ ਇੰਨਾ ਹੀ ਕਿਹਾ ਸੀ, ਉਹਨਾਂ ਹੁੰਦਿਆਂ ਨਹੀਂ ਕਿਹਾ, ਮੈਂ ਉਦਾਂ ਹੀ ਕਿਹਾ, ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ।
ਉਹ ਬਸ ਕਰ ਯਾਰ, ਇੰਨੀ ਭੋਲੀ ਨਾ ਬਣ ਹੈਗਾ। ਤੂੰ ਮੇਰੇ ਸਾਹਮਣੇ ਇਦਾਂ ਕਰਦੀ ਆ, ਮੰਮੀ ਨੇ ਮੈਨੂੰ ਦੱਸਿਆ ਵਾ, ਤੇ ਮਗਰੋਂ ਤੂੰ ਮੁੜ ਕੇ ਉਹਨਾਂ ਨੂੰ ਸੌ ਸੌ ਗੱਲਾਂ ਸੁਣਾਉਂਦੀ ਆ। ਤੇ ਨਾਲੇ ਗੁਰਜੀਤ ਨੂੰ ਵੀ ਤੂੰ ਇਹਨੇ ਗੱਲਾਂ ਸੁਣਾਉਂਦੀ, ਉਹ ਵਿਚਾਰੀ ਤੈਨੂੰ ਕੀ ਕਹਿੰਦੀ ਹੈ? ਮੰਨਿਆ ਕਿ ਥੋੜਾ ਬਹੁਤ ਤੇਰੇ ਨਾਲ ਕਰਦੀ ਆ, ਪਰ ਇਹ ਤਾਂ ਨਹੀਂ ਨਾ ਤੈਨੂੰ ਵੀ ਉਹ ਹਰ ਵੇਲੇ ਚੋਬਾ ਚੋਬਦੀ ਹੈ ਜਾਂ ਤੈਨੂੰ ਕੁਝ ਕਹਿੰਦੀ ਰਹਿੰਦੀ ਹੈ।
ਤੁਹਾਨੂੰ ਕੀ ਪਤਾ, ਉਹਨਾਂ ਨੇ ਤਾਂ ਦੱਸਤਾ, ਫਿਰ ਮੇਰੇ ਕੋਲ ਵੀ ਤੁਸੀਂ ਸੁਣ ਲਓ, ਮੈਂ ਬੋਲਣਾ ਨਹੀਂ ਚਾਹੁੰਦੀ।
ਹਾਂ ਦੱਸ, ਕੀ ਤੂੰ ਦੱਸਣਾ ਵਾ?
ਮੰਮੀ ਹੁਣ ਇਹ ਤਾਂ ਦੱਸਦਾ ਵਾ ਵੀ ਉਹ ਇਹ ਅੱਗੇ ਬੋਲਦੀ ਐ, ਮੈਂ ਤਾਂ ਕਦੀ ਬੋਲੀ ਨਹੀਂ। ਉਹਨਾਂ ਨੇ ਤੁਹਾਨੂੰ ਉਲਟ ਪੱਟੀਆਂ ਪੜਾਈਆਂ ਨੇ। ਮੈਂ ਤਾਂ ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਹਾਂ, ਜਿੱਦਾਂ ਆਂਦੀ ਆ ਮੈਂ ਉਦਾਂ ਹੀ ਕਰਨੀ ਆ।
ਉਹ ਯਾਰ ਕਰਦੀ ਆ ਠੀਕ ਆ, ਤੇ ਮੰਮੀ ਪਰ ਦੁਖੀ ਪਤਾ ਕਿੰਨੇ ਰੋਣ ਡੇ ਸੀ। ਉਹ ਇੱਥੋਂ ਤੱਕ ਸੋਚਣ ਡੇ ਆ ਵੀ ਗੁਰਜੀਤ ਦਾ ਵਿਆਹ ਹੋਇਆ ਤੇ ਮੈਂ ਘਰ ਛੱਡ ਕੇ ਚੱਲ ਜਾਂ, ਚੰਗੀ ਸੋਭਾ ਹੋਊਗੀ ਫਿਰ ਸਾਡੇ ਨਾ ਆਲਾ ਦੁਆਲਾ ਚੰਗੀ ਸੋਭਾ ਕਰੂਗਾ ਵੀ ਮਾਂ ਘਰੋਂ ਕੱਢਦੀ ਹੈ।
ਏਦਾਂ ਨਾ ਤੇ ਮੈਂ ਘਰੋਂ ਚਲ ਜਾਂਦੀ ਆਂ। ਜੇ ਤੁਹਾਨੂੰ ਮੈਂ ਨਹੀਂ ਚੰਗੀ ਲੱਗਦੀ ਹੈਗੀ, ਮਾਂ ਦੀ ਤੇ ਭੈਣ ਦੀ ਗੱਲ ਸੁਣ ਕੇ ਉਸੇ ਵੇਲੇ ਮੈਨੂੰ ਗੁੱਸੇ ਹੋ ਗਿਆ।
ਯਾਰ ਇਹ ਤੇ ਰੋਣ ਵਾਲੀ ਇੱਕ ਤੂੰ ਰੋਣ ਵਾਲੀ ਕਿਹੜੀ ਗੱਲ ਐ ਚ? ਰੋਣ ਵਾਲੀ ਕਿਹੜੀ ਗੱਲ? ਤੇਰੀ ਦੁੱਖ ਤਕਲੀਫ ਨਹੀਂ ਸੁਣਦਾ, ਤੇਰੀ ਪਹਿਲੇ ਨੰਬਰ ਤੇ ਸੁਣਦਾ ਆਣ ਕੇ, ਪਰ ਜੇ ਤੂੰ ਗੱਲ
ਸੁਣਦੇ, ਜੇ ਤੁਸੀਂ ਸੁਣਦੇ ਹੁੰਦੇ ਨਾ ਤੇ ਏਦਾਂ ਨਾ ਕਹਿੰਦੇ। ਅੱਜ ਮੈਨੂੰ ਪੁੱਛ ਕੇ ਵੇਖੋ, ਸਾਰੀ ਦਿਹਾੜੀ ਮੈਂ ਕਿੱਦਾਂ ਕੱਢੀ ਆ।
ਯਾਰ ਸਾਰੀ ਦਿਹਾੜੀ ਕਿੱਦਾਂ ਕੱਢੀ ਆ? ਲੰਮੇ ਪਈ ਆ, ਆਪਣਾ ਘਰ ਆ। ਹੁਣ ਜਿਹੜਾ ਕੰਮ ਆ ਮੈਂ ਵੀ ਕਰਕੇ ਆਉਣਾ ਹੀ ਆ, ਆਪਣੀ ਡਿਊਟੀ ਕਰਕੇ ਆਇਆ ਵਾਂ। ਪਰ ਇਹ ਥੋੜਾ ਤੁਸੀਂ ਮਗਰੋਂ ਆਉਣਾ, ਸਾਰੇ ਜੀ ਰਹੋ, ਸੁੱਖ ਸ਼ਾਂਤੀ ਰਹੋ, ਮੈਂ ਵੀ ਆਵਾਂ ਆਣ ਕੇ ਹੱਥ ਦੇ ਮੱਥੇ ਆਪਣੇ ਪਰਿਵਾਰ 'ਚ ਬਵਾਂ।
ਮੰਮੀ ਨੇ ਇਹ ਤੇ ਦੱਸਦਾ ਵਾ, ਇਹ ਨਹੀਂ ਦੱਸਿਆ ਵੀ ਅੱਜ ਸਾਰੀ ਦਿਹਾੜੀ 'ਚ ਹੋਇਆ ਕੀ ਆ।
ਹਾਂ ਚੱਲ ਦੱਸ ਕੀ ਹੋਇਆ, ਤੂੰ ਦੱਸ ਦੇ ਕੀ ਹੋ ਗਿਆ।
ਮੇਰੀ ਧੀ ਸੁੱਤੀ ਆ?
ਹਾਂ ਦੱਸੋ।
ਸੁੱਤੀ ਆ?
ਤੁਹਾਡੇ ਨਾਲ ਭਾਵੇਂ ਤੁਹਾਡੀ ਧੀ ਮਰ ਜੇ, ਤੁਹਾਨੂੰ ਕੀ?
ਨਾ ਪੁੱਤ, ਏਦਾਂ ਨਾ ਕਹਿ, ਮੈਨੂੰ ਕਿਉਂ ਨਹੀਂ, ਮੈਂ ਤਾਂ ਤੈਨੂੰ ਚੇਚਾ ਮਨਾਉਣ ਆਈ ਆ।
ਹੁਣੇ ਤੁਸੀਂ ਮਨਾਉਣ ਆਏ, ਪਹਿਲਾਂ ਤੁਸੀਂ ਉੱਥੇ ਲੜਦੇ ਹੋ ਗੋਡੇ ਗੋਡੇ ਆਪਣੀ ਭੈਣ ਤੋਂ।
ਹੁਣ ਤਾਂ ਧੀ ਦਾ ਚੇਤਾ ਆ ਗਿਆ।
ਪੁੱਤ, ਉਹਨੂੰ ਤੂੰ ਆਪਣੀ ਮਾਸੀ ਗਾੜੀ ਬੋਲੀ ਹੈ ਨਾ, ਮੈਨੂੰ ਤਾਂ ਗੁੱਸਾ ਆ ਗਿਆ ਸੀ। ਹੋਰ ਤੂੰ ਇਹ ਤੇ ਨਹੀਂ ਵੀ ਮੈਨੂੰ ਮਾੜੀ ਹੈ, ਮੈਂ ਤਾਂ ਸਭ ਤੋਂ ਵੱਧ ਤੇਰੇ ਨਾਲ ਕਰਦੀ, ਲਵ ਨਾਲੋਂ ਵੀ ਜ਼ਿਆਦਾ ਪਿਆਰ ਤੇਰੇ ਨਾਲ ਕਰਦੀ ਆ। ਤੂੰ ਜੋ ਮੰਗਣੀ ਉਹ ਤੈਨੂੰ ਮੈਂ ਮੂੰਹ ਕੱਢੇ ਲੈ ਕੇ ਦਿੰਨੀ ਆ।
ਪਰ ਆ ਜਾ ਕੇ ਤੇ ਤੁਸੀਂ ਆਪਣੀ ਭੈਣ ਦੇ ਬਣੇ ਹੋ ਨਾ।
ਪਰ ਉਹ ਮੈਨੂੰ ਗੱਲਾਂ ਸੁਣ ਕੇ ਗੁੱਸਾ ਆ ਗਿਆ ਸੀ ਨਾ, ਮਾਵਾਂ ਧੀਆਂ ਦਾ ਇੱਕ ਰਿਸ਼ਤਾ ਹੁੰਦਾ, ਮਾਵਾਂ ਨੂੰ ਮਾਫ ਕਰ ਹੀ ਦਿੰਦੀਆਂ ਨੇ ਧੀਆਂ।
ਤਾਂ ਮਾਵਾਂ ਏਦਾਂ ਦੀ ਗਲਤੀ ਕਰਨੀ ਨਾ, ਧੀਆਂ ਪੁੱਤਾਂ ਨੂੰ ਨਾ ਗੁੱਸੇ ਹੁਣ ਕਰਨ।
ਪੁੱਤ, ਮੈਂ ਚਲੋ ਕਹਿ ਤੈਨੂੰ, ਪਰ ਮੈਂ ਸਾਰੀ ਦਿਹਾੜੀ ਤੇਰੇ ਮਗਰ ਮਗਰ ਤੁਰੀ ਫਿਰਨੀ ਆ। ਗੁਰਜੀਤ ਜੂਸ ਪੀ ਲੈ, ਗੁਰਜੀਤ ਰੋਟੀ ਖਾ ਲਾ, ਤੂੰ ਤੇ ਆਪਣਾ ਧਿਆਨ ਰੱਖਦੀ ਨਹੀਂ। ਹੁਣ ਜੇ ਮੈਂ ਕਰ ਦਿੱਤੀ ਆ ਤੇ ਪਛਤਾਵਾ ਵੀ ਮੈਨੂੰ ਲੱਗਾ ਵਾ ਨਾ ਵੀ ਭੁੱਖੀ ਪਈ ਹੋਣੀ ਆ, ਤੇ ਜਾ ਕੇ ਉਹਨੂੰ ਮੈਂ ਪੁੱਛਾਂ। ਹਾਂ, ਸਾਰੀਆਂ ਗੱਲਾਂ ਤੂੰ ਛੱਡ, ਉਧਰ ਜਾ ਕੇ ਵੇਖ ਕੀ ਭਾਂਬੜ ਮੱਚਣ ਡਏ ਈ ਓ।
ਕਿਉਂ, ਕੀ ਹੈ ਉਧਰ?
ਲਵ ਆਇਆ ਸੀ ਨਾ, ਮੈਂ ਚੰਗਾ ਪੰਪ ਦਿੱਤਾ ਉਹਨੂੰ, ਝੂਠੀਆਂ ਸੱਚੀਆਂ ਗੱਲਾਂ ਬਣਾ ਕੇ ਵਾਵਾ। ਉਧਰ ਜਾ ਕੇ ਵੇਖ, ਡਿਆ ਹੀ ਲਵ ਉਹਨੂੰ ਬੋਲਣ, ਜਦੋਂ ਲਾਈਆਂ ਨਾ ਤੂੰ ਉਹਦੇ ਕੰਨਾਂ ਤੇ, ਵੇਖੀ ਹਾਂ ਜਾਂਦੀ ਪੇਕੇ ਅੱਗੇ।
ਚਲੋ ਮੰਮੀ, ਆ ਤੇ ਖੁਸ਼ੀ ਵਾਲੀ ਗੱਲ ਦੱਸੀ, ਆਓ ਜਾ ਕੇ ਵੇਖੀਏ ਆਪਾਂ।
ਗਲੀ ਨੇ ਇੱਕ ਗੱਲ ਤੈਨੂੰ ਮੈਂ ਦੱਸਾਂ, ਜੇ ਤੇ ਘਰ ਚ ਰਹਿਣਾ ਹੀ ਤੇ ਮੰਮੀ ਕੋ ਆਪਣੀ ਗਲਤੀ ਮੰਨ ਕੇ ਤੇ ਮਾਫੀ ਮੰਗ ਲਾ, ਨਹੀਂ ਤੇ ਮੈਂ ਤੈਨੂੰ ਦੱਸਾਂ, ਮੈਂ ਤੇਰੀ ਮੰਮੀ ਨੂੰ ਕਰਨ ਲੱਗਾ ਹੀ ਫੋਨ, ਮੁੜ ਕੇ ਨਾ ਕਹੀ ਹੈਗਾ ਵੀ ਤੁਸੀਂ ਫੋਨ ਕਾਹਲੀ ਕੀਤਾ।
ਤੇ ਯਾਰ ਮੈਂ ਗਲਤੀ ਕੀਤੀ ਨਹੀਂ, ਮੈਂ ਕਿਹੜੀ ਗੱਲ ਦੀ ਮਾਫੀ ਮੰਗ ਲਾਂ?
ਯਾਰ ਤੂੰ ਹਜੇ ਵੀ ਆਪਣੀ ਤੂੰ ਜਿੱਦ ਛੱਡਣੀ ਨਹੀਂ ਹੈਗੀ। ਤੇਰਾ ਦਿਮਾਗ ਬਣਿਆ ਕਾਹਦਾ ਵਾ? ਤੂੰ ਕੀ ਇਹਦੀ ਗੱਲ ਮੰਨਦੀ ਨਹੀਂ ਹੈਗੀ?
ਤੇ ਜਦੋਂ ਮੈਂ ਗਲਤੀ ਕੀਤੀ ਨਹੀਂ ਹੈ ਤੇ ਮੈਂ ਕਿੱਦਾਂ ਮਾਫੀ ਮੰਗ ਲਾਂ? ਗਲਤੀ ਕੀਤੀ ਹੈ ਤੇ ਮੈਂ ਉਹਨਾਂ ਕੋਲ ਮਾਫੀ ਮੰਗ ਲਾਂ। ਤੁਸੀਂ ਵੀ ਨਾ ਉਹਨਾਂ ਵਰਗੇ ਹੋ ਗਏ ਹੋ, ਤੁਹਾਡੇ ਸਿਰ ਤੇ ਮੈਂ ਦਿਨ ਕੱਟਣ ਦੀ ਵੀ ਚੱਲ ਤੁਸੀਂ ਚੰਗੇ ਹੋ।
ਵੀ ਯਾਰ ਉਹ ਮੰਮੀ ਦਾ ਵੇਖ ਸੀ ਰੋ ਰੋ ਕੇ ਹਾਲ ਕੀ ਹੋਇਆ ਵਾ।
ਤੁਹਾਨੂੰ ਆਪਣੀ ਮਾਂ ਹੀ ਦੇਦੀ ਆ, ਤੁਹਾਨੂੰ ਨਹੀਂ ਜਨਾਨੀ ਦੇਦੀ ਹੈਗੀ।
ਗੁਰਲੀਨ, ਜਿੱਥੇ ਤੂੰ ਦੇਖਦੀ ਮੈਂ ਤੇਰੀ ਵੀ ਗੱਲ ਕਰਦਾ ਰਿਹਾ, ਪਰ ਅੱਜ ਤੂੰ ਗਲਤ ਵਾ, ਪਰ ਫਿਰ ਵੀ ਤੂੰ ਗਲਤੀ ਮੰਨਣ ਨਹੀਂ ਡਈ ਹੈਗੀ। ਉਹਨਾਂ ਕਦੀ ਵੀ ਏਦਾਂ ਕਰਨਾ ਨਹੀਂ ਹੈਗਾ। ਤੂੰ ਸੌ ਸੌ ਗੱਲਾਂ ਆਪਣੇ ਭਰਾ ਦੇ ਸਾਹਮਣੇ ਉਹਨਾਂ ਨੂੰ ਸੁਣਾਈਆਂ ਨੇ।
ਤੁਸੀਂ ਆਪ ਸੁਣਿਆ ਸੀ, ਆਪਣੀ ਅੱਖੀਂ ਵੇਖਿਆ ਸੀ।
ਹੁਣ ਮੈਂ- ਭਾਵੇਂ ਮੈਂ ਨਹੀਂ ਵੇਖਿਆ, ਦੱਸਿਆ ਤਾਂ ਹੈਗਾ ਨਾ ਉਹਨਾਂ ਨੂੰ। ਹੁਣ ਤੇ ਮੇਰਾ ਤੇ ਜੀ ਕਰਨ ਡਿਆ ਵਾ ਵੀ ਮੈਂ ਤੇਰੇ ਭਰਾ ਨੂੰ ਸੱਦਾਂ ਤੇ ਉਹਨੂੰ ਬਾਹਰ ਕੇ ਤੇ ਜਿੱਦਾਂ ਤੂੰ ਗੱਲਾਂ ਕੀਤੀਆਂ ਏਦਾਂ ਮੈਂ ਤੈਨੂੰ ਕਰਾਂ।
ਤਾਂ ਕੋਈ ਗੱਲ ਨਹੀਂ, ਤੁਸੀਂ ਜੇ ਚਾਹੁੰਦੇ ਨਾ ਤੇ ਏਦਾਂ ਹੀ ਕਰ ਲਓ। ਮੈਂ ਤਾਂ ਨਹੀਂ ਘਰ 'ਚ ਤਮਾਸ਼ਾ ਨਾ ਹੀ ਲੱਗੇ। ਮੈਂ ਤਾਂ ਉਹਨਾਂ ਨੂੰ ਅੱਜ ਤੱਕ ਦੱਸਿਆ ਨਹੀਂ, ਪਰ ਮੈਨੂੰ ਨਾ ਉਹਨਾਂ ਨੂੰ ਦੱਸਣਾ ਹੀ ਪੈਣਾ ਵੀ ਮੇਰੇ ਨਾਲ ਆਹ ਕੁਝ ਕਰਨ ਦੇ। ਮਾਂ ਦੀਆਂ ਗੱਲਾਂ ਤੇ ਯਕੀਨ ਕਰ ਲਿਆ ਤੁਸੀਂ ਛੇਤੀ।
ਤੇ ਦੱਸ ਦੇ, ਡਰਾਵੇ ਕੀ ਦੇਣ ਦੀ ਆ? ਮੈਂ ਡਰਦਾ ਉਹਨਾਂ ਕੋਲ? ਤੂੰ ਤਾਂ ਉਂਗਲਾਂ ਦੀ ਜਿੱਦਾਂ ਮੇਰੇ ਤੋਂ ਡੀਸੀ ਲੱਗੇ ਆ।
ਤੁਸੀਂ ਨਾ ਇਹ ਗੱਲ ਦਾ ਫਾਇਦਾ ਉਠਾਉਂਦੇ ਕਿ ਮੇਰੇ ਮਾਂ ਤੇ ਮੇਰਾ ਭਰਾ ਤੁਹਾਨੂੰ ਕੋਈ ਗੱਲ ਨਹੀਂ ਕਰ ਸਕਦਾ ਕਿਉਂਕਿ ਇਹ ਗਰੀਬ ਆ। ਇਹੋ ਅਕਲ ਆਪਣੀ ਭੈਣ ਨੂੰ ਦੇਣੀ ਜਿਹੜੇ ਮੇਰੇ ਅੱਗੇ ਬੋਲਦੀ ਆ ਇੰਨਾ।
ਏਦਾਂ ਨਹੀਂ ਤੈਨੂੰ ਲੱਗਣੀ, ਤੇਰੇ ਮੈਂ ਚਪੇੜ। ਮੇਰੀ ਕੋਲ ਸੁਣਨਾ ਗੱਲ ਕਰਦੀ ਆ, ਤੇਰੀ ਕਿੱਦਾਂ ਜੁੱਤ ਹੋਈ ਆ ਗੱਲ ਕਹਿਣ ਦੀ? ਜੇ ਮੇਰੀ ਭੈਣ ਕੋਈ ਵੀ ਗੱਲ ਕੀਤੀ ਨਾ ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।
ਮੰਮੀ, ਆ ਸੁਣ ਕੇ ਨਾ ਸਕੂਨ ਹੀ ਆ ਗਿਆ ਮਨ ਨੂੰ।
ਚੰਗਾ ਹੋਵੇ ਤੈਨੂੰ ਪੇਕੇ ਛੱਡ ਕੇ ਆਵੇ। ਉੱਧਰ ਜਾ ਕੇ ਗੱਲ ਕਰਦੇ ਆ।
ਰੋਕਾ ਤੋਂ ਗਏ ਹੋ, ਮਾਰ ਲੋ। ਰੁਕੇ ਕਾ ਤੋਂ? ਮਾਰ ਲੈਣਾ ਸੀ। ਆਪਣੀ ਮਾਂ ਦੇ ਤੇ ਭੈਣ ਦੇ ਪਿੱਛੇ ਲਾ ਕੇ ਕਰ ਲੋ ਆਪਣਾ ਘਰ ਬਰਬਾਦ। ਤੁਹਾਨੂੰ ਨਹੀਂ ਲੱਗਣ ਡਿਆ ਇਹ ਵੀ ਹੁਣ ਕੀ ਕੁਝ ਹੋਣ ਡਿਆ। ਇੱਕ ਦਿਨ ਤੁਸੀਂ ਇਹ ਗੱਲ ਪਛਤਾਉਣਾ ਵਾ।
ਉਹ ਚੱਲ ਛੱਡ, ਜਦੋਂ ਮੇਰਾ ਟਾਈਮ ਆਊਗਾ ਮੈਂ ਵੇਖ ਲਾਂਗਾ ਆਪੇ ਪਛਤਾਉਣ ਦਾ। ਤੇ ਨਾਲੇ ਤੂੰ ਨਾ ਅ ਮਾਂ ਮਾਂ ਘੱਟ ਲਾਇਆ ਕਰੇਗਾ, ਤੇਰੀ ਵੀ ਪਿੱਛੇ ਮਾਂ ਹੈਗੀ ਆ।
ਹੁਣ ਤੇ ਬੜੀ ਪੀੜ ਹੋਈ ਜਦੋਂ ਤੁਹਾਡੀ ਮਾਂ ਨੂੰ ਮੈਂ ਇੰਨੀ ਗੱਲ ਕਹੀ। ਮੈਂ ਤਾਂ ਹਜੇ ਮਾੜਾ ਕੁਝ ਬੋਲਿਆ ਨਹੀਂ ਆ।
ਤੇ ਬੋਲਣੋਂ ਛੱਡਿਆ ਕੀ ਆ?
ਤੁਹਾਡੀ ਮਾਂ 'ਚ ਤੇ ਮੇਰੀ ਮਾਂ 'ਚ ਕੋਈ ਫਰਕ ਆ? ਤੁਸੀਂ ਤਾਂ ਫਰਕ ਹੀ ਸਮਝਿਆ। ਮੇਰੀ ਮਾਂ ਨੂੰ ਤੁਸੀਂ ਕਿੱਦਾਂ ਗੱਲ ਕੀਤੀ ਹੈ?
ਅੱਛਾ, ਆਪਣੀ ਮਾਂ ਨਾਲ ਗੱਲ ਹੋਈ ਹੈ ਤਾਂ ਗੁੱਸਾ ਆਇਆ ਵਾ। ਤੇ ਉਹ ਵੀ ਮੇਰੀ ਮਾਂ ਵਾ ਜਿਹੜੀ ਬੈਠੀ ਆ ਬਾਹਰ, ਕੋਈ ਹੋਰ ਨਹੀਂ ਆ। ਉਹਦੇ ਵੀ ਹੱਥ ਏਦਾਂ ਨੂੰ ਪਾਲਿਆ ਵਾ, ਸਾਰਾ ਕੁਝ ਕੀਤਾ ਵਾ, ਤੇ ਤੇ ਇੰਨੀ ਤੇਰਾ ਵੀ ਇੰਨਾ ਕਰਦੀ ਆ। ਉਹ ਦੱਸਦੀ ਆ ਵੀ ਸਾਰੀ ਤੇਰੀ ਕੇਅਰ ਉਹ ਵਿਚਾਰੀ ਕਿੰਨਾ ਕਰਦੀ ਆ ਮਗਰੋਂ, ਪਰ ਤੈਨੂੰ ਕਿੱਥੇ ਸਮਝ।
ਜਿੰਨੀ ਜਿੰਨੀ ਕੁ ਉਹ ਮੇਰੀ ਕੇਅਰ ਕਰਦੀ ਹੈ ਨਾ, ਇੰਨੇ ਕੁ ਹਰ ਇੱਕ ਸੱਸ ਸਾਰਿਆਂ ਦੀ ਕਰੇ ਤੇ ਫੇਰ ਪਤਾ ਲੱਗੇ।
ਤੇ ਨੂੰਹਾਂ ਵੀ ਅੱਗੋਂ ਤੇਰੇ ਵਰਗੀਆਂ ਹੋਣ ਚੰਗੀਆਂ ਬੰਦ ਫੇਰ ਹੀ ਆ ਨਾ। ਏਦਾਂ ਨਹੀਂ ਨਾ ਵੀ ਮੂੰਹ ਤੇ ਚੰਗੇ ਚੰਗੇ ਤੇ ਪਿੱਛੋਂ ਕੁਝ ਹੋਰ।
ਤੁਹਾਨੂੰ ਕੀ ਪਤਾ ਕੀ ਘਰ ਵਿੱਚ ਹੁੰਦਾ ਵਾ। ਮਾਂ ਤੁਹਾਡੀ ਤੁਹਾਡੇ ਮੂੰਹ ਤੇ ਚੰਗੀ ਭਲੀ ਆ, ਪਿੱਛੋਂ ਪਤਾ ਮੈਨੂੰ ਕਿੰਨੀਆਂ ਗੱਲਾਂ ਕਰਦੀ ਆ।
ਉਹ ਗੱਲੀ ਬਾਰ-ਬਾਰ ਉਹੀ ਗੱਲਾਂ ਕਰਦੀ ਆ। ਚਾਹੇ ਤੂੰ ਕੋਈ ਦੱਸ ਉਹਨਾਂ ਦੀ ਵੀ ਗੱਲ ਕੱਢ ਕੇ ਦੱਸ ਨਾ।
ਮੈਂ ਦੱਸਣ ਤੇ ਡਈ ਆ, ਅੱਜ ਤੁਹਾਡੀ ਮਾਂ ਨੇ ਪਤਾ ਕੀ ਕੀਤਾ ਸੀ? ਜਦੋਂ ਮੈਂ ਆਪਣੇ ਭਰਾ ਨਾਲ ਨਹੀਂ ਗਈ ਤੇ ਮੈਨੂੰ ਸਾਰਾ ਹੀ ਮੀਂਹ ਚ ਕੱਢਿਆ ਸੀ। ਦੋ ਘੰਟੇ ਮੈਂ ਮੀਂਹ ਚ ਰਹੀ ਆ ਤੇ ਤੁਸੀਂ ਆਂਦੇ ਮੈਨੂੰ ਗੁੱਸੇ ਹੋਣ ਡੈ ਪਏ ਹੋ। ਉਹ ਤਾਂ ਮਾਂ ਤੁਹਾਡੀ ਨੇ ਦੱਸਿਆ ਨਹੀਂ, ਰੋ ਕੇ ਤਾਂ ਸੱਚੀ ਹੋ ਗਈ ਸੀ।
ਹੁਣ ਮੈਂ ਕਿਹਦੀ ਮੰਨਾਂ ਵੀ ਕੌਣ ਡਿਆ ਵਾ ਸੱਚ ਬੋਲਣ ਤੇ ਝੂਠ ਡਿਆ ਵਾ?
ਮੇਰੇ ਲਈ ਤੇ ਤੁਸੀਂ ਇਹੋ ਕਹਿਣਾ ਵਾ, ਕਿਹਦੀ ਮੰਨਾਂ?
ਲੈ ਦੱਸ, ਹੱਦ ਕੀਤੀ ਆ। ਮੀਂਹ ਤੋਂ ਤੈਨੂੰ ਕਿੱਦਾਂ ਕੱਢ ਸਕਦੇ ਆ? ਉਹਨਾਂ ਨੂੰ ਨੀ ਪਤਾ ਤੂੰ ਕਿਹੜੇ ਹਾਲਾਤਾਂ 'ਚ। ਏਦਾਂ ਉਹ ਕਰਦਾ, ਏਦਾਂ ਤਾਂ ਕੋਈ ਬਗਾਨਾ ਨਹੀਂ ਕਰਦਾ ਹੈਗਾ।
ਇਹੋ ਗੱਲ ਤੇ ਮੈਂ ਸੋਚਣ ਡਈ ਆ ਵੀ ਐਡਾ ਕੋਈ ਸੱਟ ਬਗਾਨਿਆਂ ਨਾਲ ਵੀ ਨਹੀਂ ਕਰਦਾ ਜਿੱਦਾਂ ਦੀ ਉਹਨਾਂ ਨੇ ਆਪਣੀ ਨੂੰਹ ਨਾਲ ਕਰਤੀ ਆ।
ਗੱਲੀ ਨਾ ਤੂੰ ਨਾ ਸਾਰ ਸਾਰ ਬੋਲਣੀ ਹੈ ਝੂਠ। ਮੰਨਿਆ ਨਾ ਸੁਭਾਅ ਥੋੜਾ ਖੁਸ਼ਕ ਆ, ਪਰ ਉਹ ਇੱਥੋਂ ਤੱਕ ਨਹੀਂ ਗਿਰ ਸਕਦੇ ਹੈਗੇ।
ਤੁਸੀਂ ਵੇਖਿਆ ਨਹੀਂ ਨਾ, ਤੁਹਾਨੂੰ ਤਾਂ ਨਹੀਂ ਯਕੀਨ ਹੋਣ ਡਿਆ। ਮਾਂ ਦੀਆਂ ਗੱਲਾਂ ਤੇ ਯਕੀਨ ਹੋ ਗਿਆ ਸੀ।
ਤੇ ਮੇਰੀ ਗੱਲ ਸੁਣ, ਹੁਣ ਤੂੰ ਮੈਨੂੰ ਇਹ ਮੁੱਕਰੀ ਦੱਸ, ਮੈਂ ਬਹੁਤੇ ਨਹੀਂ ਰੌਲੇ 'ਚ ਪੈਣਾ। ਤੂੰ ਮੰਮੀ ਆਪਣੀ ਨਾਲ ਤੂੰ ਫੋਨ ਲਾ ਕੇ ਗੱਲ ਕਰਾਏਂਗੀ ਕਿ ਮੈਂ ਕਰਾਂ?
ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੈਣੀ ਆ। ਅੱਗੇ ਤੇ ਨਹੀਂ ਇਹਨਾਂ ਨੂੰ ਕੁਝ ਦੱਸਣਾ, ਹੁਣ ਮੈਂ ਖੁਦ ਦੱਸਣੀ ਆ ਵੀ ਮੈਂ ਇਹ ਘਰ ਵਿੱਚ ਰਹਿਣਾ ਨਹੀਂ ਚਾਹੁੰਦੀ। ਜਦੋਂ ਤੁਸੀਂ ਨਹੀਂ, ਜੀਵਨ ਸਾਥੀ ਨਹੀਂ ਮੇਰਾ ਸਾਥ ਦੇਣ ਡਿਆ, ਬਗਾਨਿਆਂ ਤੇ ਮੈਨੂੰ ਆਪੇ ਗੱਲਾਂ ਕਰਨੀਆਂ।
ਅੱਛਾ, ਮੈਂ ਸਾਥ ਨਹੀਂ ਤੇਰਾ ਦੇਣ ਡਿਆ? ਅੱਜ ਤੱਕ ਮੈਂ ਤੇਰੇ ਹਰ ਪਾਸੇ ਖਲੋਂਦਾ ਰਿਹਾ ਵਾਂ, ਉਹਨਾਂ ਨਾਲ ਬਹਿਸਦਾ ਰਿਹਾ ਵਾਂ ਜਿਹੜੀ ਗੱਲ ਆ, ਤੇ ਮੈਂ ਤੇਰਾ ਸਾਥ ਨਹੀਂ ਦਿੰਦਾ ਰਿਹਾ ਹਨਾ। ਤੂੰ ਸਾਥ ਆਪਣੀ ਮਾਂ ਨੂੰ ਹਨਾ, ਨਾਲੇ ਉਹਨੂੰ ਮੈਂ ਸਾਰੀਆਂ ਗੱਲਾਂ ਦੱਸਾਂਗਾ ਵੀ ਮੈਨੂੰ ਦੱਸੋ ਵੀ ਮੈਂ ਕਿੱਥੇ ਝੂਠਾ ਵਾਂ ਕਿ ਇਹ ਗਲਤ ਵਾ।
ਕੋਈ ਗੱਲ ਨਹੀਂ, ਜਿੱਦਣ ਉਹ ਆਏ ਨਾ ਫਿਰ ਤੁਸੀਂ ਕਹਿਣਾ ਵਾ ਵੀ ਸਾਡੇ ਅੱਗੇ ਬੋਲ ਕੇ ਗਏ ਆ। ਜਦੋਂ ਉਹਨਾਂ ਨੇ ਸੱਚੀਆਂ ਸੁਣਾਈਆਂ ਫਿਰ ਤੁਹਾਡੇ ਵਰਗਿਆਂ ਨੇ ਕਹਿਣਾ ਸਾਨੂੰ ਗੱਲ ਕੀਤੀ ਕਿੱਦਾਂ।
ਤੇ ਕੋਈ ਗੱਲ ਨਹੀਂ, ਫਿਰ ਹੋ ਜੇ ਜਿਹੜੀ ਸੱਚੀਆਂ, ਫਿਰ ਅਸੀਂ ਵੀ ਸੱਚੀਆਂ ਸੁਣਾ ਦਾਂਗੇ।
ਚੱਲੇ ਕਿੱਥੇ ਜੇ? ਹੁਣ ਗੱਲ ਸਾਰੀ ਸੁਣ ਕੇ ਜਾਇਓ। ਜੇ ਉਹ ਆਏ ਤੇ ਫਿਰ ਕੁਝ ਬੋਲੇ ਨਾ ਤੇ ਬਾਅਦ ਚ ਕੱਲ ਨੂੰ ਨਾ ਕਿਉ ਵੀ ਫੇਕ ਪੈ ਜਾਂਦੀ ਹੈ ਗੱਲਾਂ ਤੋਂ। ਉਹਨਾਂ ਗੱਲ ਸਾਰੀ ਕਰਨੀ ਜੇ।
ਉਹ ਚੱਲ ਠੀਕ ਆ, ਜਿਹੜਾ ਉਹਨਾਂ ਕੱਢਣਾ ਸੱਪ ਉਹ ਕੱਢ ਲੈਣ, ਜਿਹੜਾ ਸਾਡੇ ਕੋਲ ਸੱਚ ਆ ਅਸੀਂ ਵੀ ਦੱਸ ਦਾਂਗੇ।
ਕੋਈ ਗੱਲ ਨੀ, ਦੱਸ ਦਿਓ ਜਿਹੜਾ ਸੱਚ ਤੁਸੀਂ ਦੱਸਣਾ ਵਾ। ਇਹ ਨਹੀਂ ਪੁੱਛਿਆ ਵੀ ਤੂੰ ਬਿਮਾਰ ਆ, ਤੈਨੂੰ ਬੁਖਾਰ ਹੋਇਆ ਵਾ। ਉਦੋਂ ਦੀ ਮੈਂ ਮੰਨਦੀ, ਕਿਤੇ ਮੈਨੂੰ ਕਿਸੇ ਨੇ ਪਾਣੀ ਦਾ ਘੁੱਟ ਨਹੀਂ ਪੁੱਛਿਆ ਹੈਗਾ। ਮਾਂ ਪਿੱਛੇ ਲੱਗ ਕੇ ਤੇ ਮੈਨੂੰ ਛੱਤੀ ਛੱਤੀ ਗੱਲਾਂ ਕੀਤੀਆਂ। ਹੁਣ ਮੈਂ ਵੀ ਨਹੀਂ ਸਹਿਣਾ ਹੈਗਾ, ਮੈਂ ਵੀ ਆਪਣੀ ਮਾਂ ਨੂੰ ਫੋਨ ਕਰਨੀ ਆ ਵੀ ਮੇਰੇ ਨਾਲ ਆਹ ਕੁਝ ਹੋਣ ਡਿਆ। ਮੈਂ ਬਥੇਰਾ ਵੇਖ ਲਿਆ ਇਹਨਾਂ ਦੇ ਮੂੰਹ ਵੱਲ, ਇਹ ਤਾਂ ਇਹ ਵੀ ਨਹੀਂ ਮੇਰੇ ਬਣੇ ਹੈਗੇ। ਇੱਕ ਮੰਮੀ ਵੇਖ ਝੂਠ ਬੋਲ ਕੇ ਤੇ ਕਿੱਦਾਂ ਡਈ ਇਹ ਪੁੱਤ ਨੂੰ ਭੜਕਾਉਣ। ਤੁਹਾਨੂੰ ਲੱਗ ਪਤਾ ਜਾਏਗਾ ਜਿੱਦਣ ਮੰਮੀ ਆਪਣੀ ਧੀ ਵਿਆਹੇਗੀ ਨਾ, ਕਿ ਦੀ ਧੀ ਦਾ ਕੀ ਦੁੱਖ ਹੁੰਦਾ। ਮੇਰੀ ਤੇ ਨਹੀਂ ਨਾ ਪੀੜ ਹੁੰਦੀ, ਆਪਣੀ ਧੀ ਦੇ ਵੇਖੀ ਕਿੱਡੀ ਪੀੜ ਹੁੰਦੀ ਆ। ਮੈਂ ਤਾਂ ਨਹੀਂ ਤੈਨੂੰ ਕਿਤੇ ਸੱਸ ਹੀ ਏਦਾਂ ਦੀ ਟੱਕਰੇ ਜਿੱਦਾਂ ਦੀ ਤੁਸੀਂ ਮੈਨੂੰ ਟੱਕਰੀਆਂ ਜੇ। ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦੀ, ਪਰ ਮੈਂ ਮਜਬੂਰ ਹੋ ਕੇ ਕਹਿਣ ਡਈ ਆ। ਤੁਸੀਂ ਮੈਨੂੰ ਇੰਨਾ ਹੀ ਤਾਂ ਛੱਡਿਆ।
ਮੰਮੀ, ਤੁਸੀਂ ਇੱਥੇ ਕਰਨ ਦੇ ਜੀ?
ਪੁੱਤ, ਕਰਨਾ ਕੀ, ਤੇਰੇ ਵੱਲ ਆਉਣ ਲੱਗੇ ਹਾਂ।
ਕਿਉਂ?
ਤੂੰ ਉਹਨੂੰ ਨਾ ਕੁਛ ਵੀ ਕਹਿ, ਜੇ ਕੋਈ ਗੱਲ ਨੂੰ ਨੁਕਸਾਨ ਹੋ ਗਿਆ ਤੇ ਸਾਡੇ ਬੱਚੇ ਦਾ ਤੇ ਸਾਡਾ ਹੀ ਹੋਣਾ ਵਾ।
ਮੰਮੀ, ਜਦੋਂ ਇਹ ਨਹੀਂ ਉਹਨੂੰ ਸਮਝੇਗੀ ਤੇ ਫਿਰ ਸਾਨੂੰ ਇੰਨੀ ਟੈਨਸ਼ਨ ਲੈਣ ਦੀ ਕੀ ਜ਼ਰੂਰਤ ਹੈ, ਜਦੋਂ ਅਗਲੀ ਨੂੰ ਆਪਣੀ ਸਮਝ ਨਹੀਂ ਹੈਗੀ ਇੰਨੀ।
ਨਹੀਂ ਚੱਲ ਕੋਈ ਗੱਲ ਨਹੀਂ, ਤੂੰ ਬਹੁਤਾ ਵੀ ਨਾ ਕਹਿ, ਹੁਣ ਤੂੰ ਆ ਜਾ ਬਾਹਰ।
ਮੰਮੀ, ਵੀਰ ਸੱਚ ਹੀ ਕਹਿਣ ਡਿਆ ਸੀ, ਉਹਨੂੰ ਤੇ ਮਾਸਾ ਅਕਲ ਹੈ ਨਹੀਂ ਆ ਵੀ ਕੰਮ ਤੋਂ ਆਇਆ ਨਾ ਰੋਟੀ ਨਾ ਪਾਣੀ। ਚੱਲ ਵੀਰ ਬਹਿ, ਮੈਂ ਲਿਆਵਾਂ ਰੋਟੀ।
ਕੋਈ ਨਹੀਂ ਗੁਰਜੀਤ, ਰੋਟੀ ਤੂੰ ਪਾ ਤੇ ਮੈਂ ਮਾੜਾ ਜਿਹਾ ਤੱਕ ਹਵੇਲੀ ਹੋਵਾਂ। ਤੇ ਬਾਕੀ ਮੰਮੀ, ਤੁਸੀਂ ਟੈਨਸ਼ਨ ਨਾ ਲਓ ਹੈਗਾ, ਜਦੋਂ ਅਗਲੀ ਨੇ ਜਿੱਦਾਂ ਦੀ ਗੱਲ ਕੀਤੀ ਉਦਾਂ ਦੀ ਉਹਨੂੰ ਭੁਗਤਣੀ ਪੈਣੀ ਹੈ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਆ ਜਾ, ਬੈਠ, ਠੰਡਾ ਹੋ। ਪੁੱਤ ਖਲੋ, ਗੱਲ ਸੁਣ ਮੇਰੀ, ਜੇ ਇਹਨੂੰ ਕੁਛ ਵੀ ਹੋ ਗਿਆ ਨਾ ਤੇ ਅਸੀਂ ਭੱਜੇ ਮਰਾਂਗੇ ਸਾਰਾ ਟੱਬਰ।
ਹਾਂਜੀ ਮੰਮੀ, ਇਹ ਚ ਜਿਹਦੀ ਗਲਤੀ ਹੋ ਗਈ ਉਹਨੇ ਭੁਗਤਣੀ ਆ, ਅਸੀਂ ਕਿਹੜਾ ਤੈਨੂੰ ਜਾਣ ਕੇ ਕੁਝ ਕਹਿਣ ਦੇ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਬਹੁਤਾ ਵੀ ਨਹੀਂ ਕਹਿਣਾ, ਕੋਈ ਨਹੀਂ।
ਇੰਨੀ ਟੈਨਸ਼ਨ ਨਾ ਲਓ ਤੁਸੀਂ। ਉਹ ਕੁਝ ਨਹੀਂ ਮੰਮੀ, ਮੂੰਹ ਨਾਲ ਕਿਹਾ ਜੋ ਕੁਝ ਉਹਨੂੰ ਕਿਹਾ ਵਾ, ਤੇ ਨਾਲੇ ਉਹਨੂੰ ਮੈਂ ਕਿਹਾ ਵੀ ਆਪਣੇ ਘਰ ਪਿਛਲਿਆਂ ਨੂੰ ਫੋਨ ਤੇ ਫੇਰ ਕਰਦੇ ਆਂ ਗੱਲ ਅੱਗੇ, ਵੀ ਇਹਨੇ ਇਦਾਂ ਹੀ ਕਰਨਾ ਕਿ ਜਾਂ ਸੁਧਰਨਾ।
ਚੱਲ ਕੋਈ ਗੱਲ ਨਹੀਂ, ਮੈਨੂੰ ਹੀ ਗੱਲਾਂ ਕਰਦੀ ਸੀ, ਕਰ ਲੈਣ ਦੇਣੀਆਂ ਸੀ, ਮੈਂ ਤੇ ਐਵੇਂ ਤੈਨੂੰ ਗੁੱਸੇ ਜਾਣ ਕੇ ਤੇ ਦੱਸ ਬੈਠੀ।
ਉਹ ਮੰਮੀ, ਕੋਈ ਗੱਲ ਨਹੀਂ, ਤੁਸੀਂ ਕਿਹੜਾ ਕੋਈ ਨਜਾਇਜ਼ ਦੱਸਤਾ ਵਾ, ਜੋ ਹੋਇਆ ਘਰ 'ਚ ਉਹ ਕੁਝ ਹੀ ਦੱਸਿਆ ਵਾ, ਇਹਦੇ 'ਚ ਕਿਹੜਾ ਕੋਈ ਗੁਨਾਹ ਹੋ ਗਿਆ ਵਾ?
ਦੱਸਿਆ ਤੇ ਉਹ ਕੁਛ ਹੀ ਆ, ਪਰ ਉਹ ਨਹੀਂ ਨਾ ਸਮਝਦੀ, ਉਹ ਉਲਟ ਪੈਂਦੀ ਆ।
ਮੰਮੀ ਚਲੋ ਠੀਕ ਆ, ਮੇਰੇ ਨਾਲ ਅੱਗੇ ਸਿਰ ਪੀੜ ਬੜੀ ਹੋਣ ਲੱਗੀ ਆ, ਮੈਂ ਮਾੜਾ ਹਵੇਲੀ ਵੇਖਵਾਂ ਡੰਗਰ ਤੇ ਫਿਰ ਆਣ ਕੇ ਕਰਦੇ ਆਂ ਬਾਅਦ 'ਚ ਗੱਲ।
ਹੈਲੋ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਗੁਰਲੀਨ, ਠੀਕ ਵਾਂ?
ਹਾਂਜੀ ਮੰਮੀ, ਠੀਕ ਆ।
ਤੇ ਪੁੱਤ, ਰੋਣ ਕਿਉਂ ਡਈ ਆ?
ਮੰਮੀ, ਮੈਂ ਰੋਣਾ ਕਿਉਂ? ਮੈਂ ਤੈਨੂੰ ਅੱਜ ਨਾ ਸੱਚ ਦੱਸ ਹੀ ਦਿੰਨੀ ਆ।
ਪੁੱਤ, ਕੀ ਗੱਲ ਹੋਈ ਆ?
ਮੰਮੀ, ਜਿਹੜੀ ਮੇਰੀ ਸੱਸ ਆ ਨਾ, ਉਹ ਮੈਨੂੰ ਬੜਾ ਹੀ ਤੰਗ ਕਰਦੀ ਆ। ਜਿਹੜੀ ਨਨਾਣ ਆ ਨਾ, ਉਹ ਵੀ ਨੀ ਮੈਨੂੰ ਜੀਣ ਦਿੰਦੀ। ਤੇ ਅੱਜ ਤਾਂ ਹੱਦ ਹੀ ਕਰ ਛੱਡੀ ਮੰਮੀ ਨੇ ਨਾ, ਲਵ ਨੂੰ ਚੁੱਕਣਾ ਚੜਾ ਕੇ ਨਾ ਤੇ ਮੈਨੂੰ ਅੱਜ ਹੱਥੀਂ ਪਵਾਇਆ।
ਦੱਸ ਪੁੱਤ, ਇੱਥੋਂ ਤੱਕ ਗੱਲ ਹੋ ਗਈ ਦੱਸ। ਤੇ ਪੁੱਤ, ਕੋਈ ਗੱਲ ਨਹੀਂ ਆ ਮੇਰੀ ਧੀ, ਤੂੰ ਨਹੀਂ ਕੋਈ ਗੱਲ ਕਰਨੀ ਤੇ ਕੋਈ ਨਹੀਂ। ਜੇ ਤੇਰੀ ਸੱਸ ਨਨਾਣ ਕਰਦੀ ਤੇ ਮੇਰੀ ਧੀ ਬਣ ਕੇ ਨਾ ਤੂੰ ਜਰ ਢਿੱਡ 'ਚ ਪਾ।
ਮੰਮੀ, ਮੈਂ ਬੜਾ ਹੀ ਜਰਨੀ ਆ। ਮੈਂ ਆਨੀ ਆ ਚੱਲ ਕੋਈ ਗੱਲ ਨੀ, ਲਵ ਚੰਗਾ ਤੇ ਮੈਂ ਦਿਨ ਕੱਟੀ ਜਾਨੀ ਆ, ਪਰ ਮੈਨੂੰ ਤੇ ਇਹਨਾਂ ਨੇ ਵੀ ਅੱਜ ਬੜਾ ਬੋਲਿਆ। ਮੈਂ ਕਿਹਾ ਸੀ ਮੈਂ ਫੋਨ ਲਾ ਕੇ ਦੱਸਣੀ ਆ, ਤਾਂ ਮੰਮੀ ਵੀ ਆਂਦੀ ਤੇ ਲਵ ਵੀ ਆਂਦੀ, ਲਾ ਲਾ ਫੋਨ, ਸਾਨੂੰ ਉਹਨਾਂ ਦਾ ਡਰ ਪਿਆ ਵਾ।
ਪੁੱਤ, ਕੋਈ ਗੱਲ ਨਹੀਂ ਆ, ਇਹ ਵੀ ਕੋਈ ਵਕਤ ਹੁੰਦਾ ਵਾ, ਆਪੇ ਕਿਤੇ ਚੰਗਾ ਵਕਤ ਆ ਜਾਊਗਾ। ਤੇ ਤੂੰ ਨਹੀਂ ਪੁੱਤ ਕੁਛ ਵੀ ਕਹਿਣਾ, ਉਹ ਜੋ ਮਰਜ਼ੀ ਤੈਨੂੰ ਕਹਿਣ ਤੇ ਤੂੰ ਨਹੀਂ ਕੋਈ ਗੱਲ ਕਰਨੀ। ਜਿਹੜੀ ਮੂੰਹ ਚੋਂ ਗੱਲਾਂ ਨਿਕਲੀਆਂ ਨਾ, ਉਹ ਬਾਅਦ ਚ ਪੁੱਤ ਮੂੰਹ 'ਚ ਨਹੀਂ ਪੈਂਦੀਆਂ।
ਠੀਕ ਹੈ ਮੰਮੀ। ਤੇ ਮੈਂ ਨੀ ਮੰਮੀ ਰਹਿਣਾ ਹੈਗਾ, ਤੁਸੀਂ ਨਾ ਮੈਨੂੰ ਆਣ ਕੇ ਤੇ ਲੈ ਜਾਓ।
ਪੁੱਤ ਮੇਰਾ ਤੂੰ ਪੁੱਤ, ਕੋਈ ਗੱਲ ਨਹੀਂ ਆ, ਤੇ ਮੈਂ ਕੋਈ ਨਹੀਂ ਵੇਖਾਂਗੀ, ਸਵੇਰੇ ਮੈਂ ਆਉਂਗੀ। ਤੇ ਜੇ ਪੁੱਤ ਤੂੰ ਵੀ ਉਹਨਾਂ ਨੂੰ ਗੱਲਾਂ ਕਰੂੰਗੀ ਨਾ, ਤੇ ਫਿਰ ਸਾਡੇ 'ਚ ਤੇ ਉਹਨਾਂ 'ਚ ਫਰਕ ਕੀ ਰਹਿ ਗਿਆ?
ਹਾਂਜੀ ਮੰਮੀ, ਇਹ ਤੇ ਗੱਲ ਹੈ ਵਾ।
ਆਹ ਪੁੱਤ, ਤੂੰ ਨਹੀਂ ਗੱਲ ਕਰਨੀ ਤੇ ਕੋਈ ਗੱਲ ਨਹੀਂ ਆ, ਤੇ ਮੈਂ ਆਵਾਂਗੀ ਨਾਲ, ਜਾਂ ਮੋਹਿਤ ਨੂੰ ਤੇ ਜਾਂ ਮੈਂ ਅਮਨ ਨੂੰ ਨਾਲ ਲੈ ਕੇ ਆਵਾਂਗੀ, ਫਿਰ ਬਹਿ ਕੇ ਇਹਨਾਂ ਨਾਲ ਗੱਲ ਕਰਾਂਗੇ। ਨਹੀਂ ਵੀ ਉਦੋਂ ਤੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਧੀ ਧੀ ਚਾਹੀਦੀ ਆ, ਤੇ ਹੁਣ ਕੀ ਗੱਲ ਵਾ?
ਮੰਮੀ ਮੰਮੀ ਨਾ ਮਿੰਟ ਮਿੰਟ ਤੇ ਸੁਣਾਉਂਦੀ ਰਹਿੰਦੀ ਆ, ਆਂਦੀ ਤੇਰੇ ਪੇਕਿਆਂ ਨੇ ਕੀ ਦਿੱਤਾ? ਮੈਂ ਕਿਹਾ ਮੈਨੂੰ ਪਤਾ ਵਾ ਵੀ ਉਹਨਾਂ ਕਿੰਨਾ ਔਖਾ ਮੇਰਾ ਵਿਆਹ ਕੀਤਾ। ਉਦੋਂ ਤੁਸੀਂ ਕਿਹਾ ਸੀ ਵੀ ਬਸ ਪੈਲਸ ਕਰ ਲਓ, ਸਾਡੀ ਬਰਾਤ ਚੰਗੀ ਸਾਂਭ ਲਓ।
ਹਾਂ ਤੇ ਪੁੱਤ, ਇਹ ਤੇ ਬਹਿ ਕੇ ਗੱਲ ਹੋਈ ਸੀ ਜਦੋਂ ਤੇਰਾ ਵੇਖ ਵਿਖਾਵਾ ਸੀ, ਉਦੋਂ ਤੇ ਇਹੋ ਗੱਲ ਹੀ ਕਹਿੰਦੇ ਸੀਗੇ, ਤੇ ਹੁਣ ਵੇਖਾਂ ਬਦਲ ਗਏ ਨੇ। ਚੱਲ ਕੋਈ ਨਹੀਂ ਆ, ਕੀ ਆਂਦੇ ਦੇਰ ਆ ਤੇ ਹਨੇਰ ਆ ਪਰਮਾਤਮਾ ਦੇ ਘਰ, ਕੋਈ ਗੱਲ ਨਹੀਂ ਆ, ਤੇ ਬਹਿ ਕੇ ਗੱਲ ਕਰਾਂਗੇ। ਆਵਾਂਗੀ ਮੈਂ ਸਵੇਰੇ ਹੀ ਹੁਣ।
ਚਲੋ ਕੋਈ ਗੱਲ ਨੀ ਮੰਮੀ, ਆਇਓ ਸਵੇਰੇ ਤੁਸੀਂ।
ਕੋਈ ਨਹੀਂ, ਮੈਂ ਸਵੇਰੇ ਆਵਾਂਗੀ ਮੇਰੀ ਧੀ। ਹੁਣ ਤੂੰ ਟੈਨਸ਼ਨ ਆ, ਤੂੰ ਇਸ ਹਾਲਤ ਦੇ ਵਿੱਚ ਆ, ਤੇਰੇ ਵਾਸਤੇ ਟੈਨਸ਼ਨ ਲੈਣੀ ਬਹੁਤ ਮਾੜੀ ਆ, ਤੇ ਮੇਰੀ ਧੀ ਤੂੰ ਟੈਨਸ਼ਨ ਨਹੀਂ ਲੈਣੀ ਹੈਗੀ।
ਚਲੋ ਠੀਕ ਹੈ ਮੰਮੀ, ਕੋਈ ਗੱਲ ਨੀ, ਨਹੀਂ ਲੈਂਦੀ ਟੈਨਸ਼ਨ ਮੈਂ।
ਆਹੋ, ਕੋਈ ਨਹੀਂ, ਤੂੰ ਮੇਰੀ ਧੀ ਹੁਣ ਟੈਨਸ਼ਨ ਨਾ ਲਈ ਤੇ ਮੈਂ ਆਉਣਾ ਵਾਂ।
ਚਲੋ ਠੀਕ ਹੈ ਮੰਮੀ, ਸਵੇਰੇ ਪੱਕਾ ਆਇਓ।
ਕੋਈ ਨਹੀਂ ਪੁੱਤ, ਮੈਂ ਤਾਂ ਉਹਨੂੰ ਹੁਣ ਹੀ ਆ ਜਾ, ਹੁਣ ਤੇ ਅਹ, ਹਨੇਰਾ ਜਿਹਾ ਹੋਇਆ ਵਾ, ਨਹੀਂ ਤੇ ਮੈਂ ਦਿਨੋਂ ਕੀ ਰਾਤ ਨਾ ਚੜਨ ਦਵਾਂ ਤੇ ਮੈਂ ਤੇਰੇ ਕੋਲ ਆ ਜਾ, ਤੇ ਮੈਂ ਸਵੇਰੇ ਤੇ ਹਰ ਹੀਲੇ ਆਵਾਂਗੀ ਨਾ।
ਚਲੋ ਠੀਕ ਹੈ ਮੰਮੀ, ਚੰਗਾ ਫਿਰ।
ਚੰਗਾ।
ਮੇਰੀ ਧੀ ਵੇ ਹੈਂ ਕਿੰਨੀ ਦੁਖੀ ਆ ਮੇਰੀ ਧੀ। ਦੱਸ ਕੀ ਲੋਕਾਂ ਤੇ ਵਿਸ਼ਵਾਸ ਕਰਨਾ ਸੀ? ਉਦੋਂ ਕਹਿੰਦੇ ਸੀਗੇ ਵੀ ਸਾਨੂੰ ਧੀ ਧੀ ਚਾਹੀਦੀ ਆ, ਤੇ ਕੀ ਮੇਰੀ ਧੀ ਇਹਨਾਂ ਨੇ ਰੋਲ ਦਿੱਤੀ ਆ। ਅਮਨ ਸੱਚ ਹੀ ਆਂਦਾ ਸੀਗਾ ਵੀ ਉਹਦੀ ਨਨਾਣ ਤੇ ਸੱਸ ਤੇ ਮੈਂ ਨਹੀਂ ਆ ਵੀ ਨਿਆਣ ਸਿਆਣ ਆ, ਇਹਨੂੰ ਨਹੀਂ ਪਤਾ ਹੋਣਾ ਵੀ ਕੀ ਗੱਲ ਆ। ਇਹ ਸੱਚ ਹੀ ਗੱਲ ਆ ਨਾ, ਫਿਰ ਮੇਰੀ ਧੀ ਨਾਲ ਇਹ ਕੁਛ ਹੁੰਦਾ ਵਾ। ਠੀਕ ਹੀ ਲੋਕੀ ਸਿਆਣਿਆਂ ਨੇ ਸੱਚੇ ਅਖਾਣ ਪਾਇਆ ਵਾ ਵੀ ਜੇ ਰਿਸ਼ਤਾ ਕਰਨਾ ਵਾ ਤੇ ਆਪਣੇ ਵਰਗੇ ਹੀ ਵੇਖੋ। ਇਹ ਸੱਚ ਹੀ ਆ ਅਖਾਣ। ਤੇ ਕਈ ਵੇਖਾਂ ਗਰੀਬਾਂ ਘਰਾਂ ਦੀਆਂ ਤਗੜਿਆਂ ਘਰਾਂ ਦੇ ਵਿੱਚ ਕਿੱਡਾ ਸੋਹਣਾ ਵੱਸਾਂ ਰਸਾਂ ਨੇ ਡਈਆਂ। ਮੈਂ ਤਾਂ ਨਹੀਂ ਹਾਂ ਵੀ ਮੇਰੀ ਧੀ ਵਿਚਾਰੀ ਨੇ ਇੱਥੇ ਏਡੇ ਮਾੜੇ ਦਿਨ ਵੇਖੇ ਆ ਤੇ ਚੱਲ ਕਿਤੇ ਸੌਖੀ ਰਹੇਗੀ, ਤੇ ਮੇਰੀ ਤੇ ਧੀ ਇੱਥੋਂ ਨਾਲੋਂ ਵੀ ਜ਼ਿਆਦਾ ਉੱਥੇ ਦੁਖੀ ਹੋ ਗਈ। ਵੱਡੇ ਘਰ ਨੂੰ ਕੀ ਕਰਨਾ ਵਾ ਜੇ ਉਹਦੀ ਜਾਨ ਨੂੰ ਸੁੱਖ ਨਹੀਂ ਦਾ ਹੈਗਾ। ਮੈਨੂੰ ਤਾਂ ਉਦੋਂ ਹੀ ਉਹ ਮਾਵਾਂ ਧੀਆਂ ਦੋਵੇਂ ਚਵਲਾਂ ਹੀ ਲੱਗਦੀਆਂ ਸੀਗੀਆਂ, ਤੇ ਮੈਂ ਨਹੀਂ ਹਾਂ ਵੀ ਨਹੀਂ ਆ ਇਦਾਂ ਦੀਆਂ ਹੀ ਨੇ, ਉਦਾਂ ਹੀ ਆ ਜਾਂ ਵੇਖਣ 'ਚ ਹੀ ਲੱਗਦੀਆਂ ਨੇ।
ਕਿਆ ਅੰਦਰ ਭਲਾ ਕੀ ਕਰਨ ਡਈ ਆ?
ਮੰਮੀ, ਤੁਸੀਂ ਕਿੱਧਰ ਚੱਲੇ ਜੇ? ਇੱਧਰ ਆਓ।
ਕਿਉਂ?
ਲੈਣ ਦੋ ਰੋਂਦੀ ਹੁਣ ਕਾਹਦੀ ਤੁਹਾਨੂੰ ਤਰਸ ਆਉਣ ਡਿਆ?
ਵੇਖ ਕੇ ਤੇ ਆਵਾਂ ਅੰਦਰ ਕੀ ਕਰਨ ਡਈ ਆ।
ਮੰਮੀ, ਆ ਜਾਓ, ਰੋਣ ਦੋ ਪਰੇ। ਵੀਰ ਦੇ ਸਾਹਮਣੇ ਪੁੱਛਾਂਗੇ, ਹੁਣ ਪੁੱਛਣ ਦਾ ਕੀ ਫਾਇਦਾ? ਉਹਦੇ ਸਾਹਮਣੇ ਸਗੋਂ ਫੁੱਲੀਆਂ ਫਲੀਆਂ ਪਾਵਾਂਗੇ, ਫਿਰ ਪੁੱਛ ਲਿਓ ਰੋਟੀ ਵੀ ਖਾਣੀ ਤੇ ਨਹੀਂ ਖਾਣੀ।
ਮੈਨੂੰ ਇਹਦਾ ਨਹੀਂ ਕੋਈ ਵੀ ਫਿਕਰ ਹੈਗਾ, ਬੱਚਾ ਤੇ ਸਾਡੇ ਪੁੱਤ ਦਾ ਨਾ, ਮੈਨੂੰ ਤੇ ਉਹਦਾ ਵਾ। ਇਹ ਖਾਵੇ ਚਾਹੇ ਨਾ ਖਾਵੇ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਆ।
ਨਹੀਂ ਹੱਸਦੇ ਵੱਸਦੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਆ? ਨਿੱਤ ਕੋਈ ਨਵਾਂ ਘਰ ਚ ਕਲੇਸ਼ ਹੁੰਦਾ ਵਾ। ਜਾ ਮਾਲਕਾ, ਹੁਣ ਤੂੰ ਹੀ ਆ ਮੇਰੇ ਘਰ ਦਾ ਰਾਖਾ।
ਕੋਈ ਕੰਮ ਹੀ ਕਰਨੀ ਆ। ਹਾਏ ਹਾਏ। ਚੱਕਰ ਹੀ ਆਈ ਜਾਣ ਡੇ ਆ, ਸਿਰ ਹੀ ਭੁੰਨ ਜਾਣ ਡਿਆ, ਪਾਣੀ ਵੀ ਨਹੀਂ ਲਾਗੇ ਹੈਗਾ। ਵਾਹ।
ਚੱਲ ਆ ਜਾ ਹੁਣ, ਜੇ ਤੇਰੀ ਅਕਲ ਟਿਕਾਣੇ ਆ ਗਈ ਹੈ ਤੇ। ਪਰ ਇਹ ਆ ਵੀਰ ਨੂੰ ਨੀ ਦੱਸਣਾ, ਇਹ ਨਹੀਂ ਸਜ਼ਾ ਬੜੀ ਤੈਨੂੰ। ਜੇ ਵੀਰ ਆਇਆ ਸ਼ਾਮਾਂ ਨੂੰ ਤੇ ਉਹਨੂੰ ਨੀ ਦੱਸਣਾ ਤੂੰ ਕੁਛ ਵੀ।
ਲਵ ਨੂੰ ਕਿੱਦਾਂ ਯਕੀਨ ਦਿਵਾਵਾਂ ਕਿ ਮੈਂ ਮੰਮੀ ਅੱਗੇ, ਦੀਦੀ ਅੱਗੇ ਨਹੀਂ ਬੋਲਦੀ ਹੈਗੀ, ਪਰ ਉਹ ਤਾਂ ਉਹਨਾਂ ਦੀਆਂ ਗੱਲਾਂ 'ਤੇ ਯਕੀਨ ਕਰੀ ਜਾਣ ਡੇ ਆ।
ਕੀ ਗੱਲ ਹੋਈ ਤੇ ਕੀ ਨਹੀਂ।
ਇਹ ਸੱਚ ਬੋਲਣ ਡਈ ਹਾਂ। ਅੱਜ ਜੋ ਮੇਰੇ ਨਾਲ ਉਹਨਾਂ ਨੇ ਕੀਤਾ, ਮੇਰੇ ਨਾਲ ਕਰਦੇ ਤੇ ਰੋਜ਼ ਬੜਾ ਹੀ, ਪਰ ਮੈਂ ਦੱਸਦੀ ਨਹੀਂ ਹੁੰਦੀ, ਚੱਲ ਕੀ ਦੱਸਣਾ ਹੈਗਾ। ਪਰ ਅੱਜ ਤੇ ਮੰਮੀ ਨੇ ਹੱਦ ਹੀ ਕਰ ਛੱਡੀ। ਸੁਪਨੇ ਵਿੱਚ ਵੀ ਨਹੀਂ ਸੌ ਸਕਦੀ ਵੀ ਮੰਮੀ ਮੇਰੇ ਨਾਲ ਇੱਦਾਂ ਕਰਨਗੇ। ਪਰ ਹੁਣ ਮੈਂ ਲਵ ਨੂੰ ਕਿੱਦਾਂ ਯਕੀਨ ਦਿਵਾਵਾਂ? ਇੱਦਾਂ ਕਰਨੀ ਆ, ਲਵ ਨੂੰ ਵੇਖਦੀ ਆ ਉਹ ਕਿੱਥੇ ਨੇ, ਐਵੇਂ ਟੈਨਸ਼ਨ ਲੈਂਦੇ ਹੋਣਗੇ, ਰੋਟੀ ਖਾਧੀ ਹੈ ਕਿ ਨਹੀਂ।
ਸ਼ੁਕਰ ਕਰ ਮੇਰੇ ਕੋਲ ਮਾਫੀ ਮੰਗ ਲਈ ਆ। ਜੇ ਤੂੰ ਨਾ ਨਾ ਵੀ ਮਾਫੀ ਮੰਗਦੀ ਤੇ ਤੈਨੂੰ ਮੈਂ ਤੀਰ ਵਾਂਗੂ ਸਿੱਧਿਆ ਕਰ ਦੇਣਾ ਸੀਗਾ। ਤੇ ਹੁਣ ਨਾ ਉੱਠ ਕੇ ਤੇ ਬਾਹਰ ਆ ਜਾ, ਤੂੰ ਉਹਦੇ ਅੱਥਰੂ ਨਾ ਦੇਣੀ ਆਪਣੇ ਭਰਾ ਦੇ ਸਾਹਮਣੇ, ਤੈਨੂੰ ਮੈਂ ਦੱਸਦਾ।
ਪਤਾ ਨਹੀਂ ਮੈਨੂੰ ਗੱਲਾਂ ਕਿਉਂ ਬਾਰ-ਬਾਰ ਚੇਤੇ ਆਈ ਜਾਂਦੀਆਂ। ਬੜੀ ਕੋਸ਼ਿਸ਼ ਕਰਨ ਡਈ ਹਾਂ ਭੁੱਲਣ ਦੀ।